ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪ ਸਭ ਨੂੰ ਪਤਾ ਹੀ ਹੋਵੇਗਾ ਜੋ ਪੰਜਾਬ ਵਿੱਚ ਪਾਣੀ ਦੇ ਹੜ੍ਹ ਆਏ, ਉਸ ਨੂੰ ਦੇਖਦੇ ਹੋਇਆਂ ਸਾਡੀ ਜਥੇਬੰਦੀ ਵੱਲੋਂ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਟੀਮ ਵੱਲੋਂ ਤੇ ਰਣਜੀਤ ਸਿੰਘ ਸੋਹਲ ਵੱਲੋਂ ਜੋ ਹੜ੍ਹ ਪੀੜਤਾਂ ਲਈ, ਲੋੜਵੰਦ ਪਰਿਵਾਰਾਂ ਲਈ ਸੇਵਾ ਕੀਤੀ ਜਾ ਰਹੀ ਆ, ਉਸ ਦੇ ਸੰਬੰਧ ਵਿੱਚ ਜਿੰਨਾ ਵੀ ਸੰਗਤਾਂ ਨੇ ਸਾਨੂੰ ਸਮਾਨ ਭੇਜਿਆ, ਰਸਤਾਂ ਬਸਤਾਂ ਭੇਜੀਆਂ, ਉਹ ਹਜੇ ਸਾਰਾ ਅਸੀਂ ਆਪਣੇ ਜਥੇਬੰਦੀ ਵੱਲੋਂ ਸਮਾਨ ਜ਼ਿਆਦਾਤਰ ਸਟੋਰ ਕੀਤਾ ਆ ਵੀ ਹਜੇ ਜੋ ਹਿਸਾਬ ਨਾਲ ਸੰਗਤਾਂ ਪਿੰਡਾਂ ਵਿੱਚ ਸਾਰਾ ਕੁਝ ਰਾਸ਼ਨ ਵਰਤਾ ਰਹੀਆਂ ਵਾ, ਬਹੁਤ ਹੀ ਜ਼ਿਆਦਾ ਵਰਤਾ ਰਹੀਆਂ, ਇਸ ਨੂੰ ਦੇਖਦੇ ਹਾਂ ਵੀ ਅਸੀਂ ਸਾਰਾ ਸਟੋਰ ਕੀਤਾ ਵਾ। ਤੇ ਅੱਜ ਜਿੰਨਾ ਵੀ ਸਮਾਨ ਲੱਥਾ ਵਾ, ਇਹ ਅੱਜ ਜੰਮੂ ਕਸ਼ਮੀਰ ਪੁੰਛ ਤੋਂ ਸੰਗਤ ਆਈ ਸੀ, ਉਹਨਾਂ ਵੱਲੋਂ ਸਾਨੂੰ ਦਿੱਤਾ ਗਿਆ ਵਾ। ਉਹਦੇ ਵਿੱਚ ਚੌਲ, ਆਟਾ, ਫੀਡ, ਕੱਪੜੇ, ਲੋੜਵੰਦ ਪਰਿਵਾਰਾਂ ਲਈ ਕੰਬਲ ਹੋ ਗਿਆ, ਭਾਂਡੇ, ਸਾਰਾ ਕੁਝ ਦਿੱਤਾ ਵਾ। ਤੇ ਅਸੀਂ ਸਾਰਾ ਹਜੇ ਸਟੋਰ ਕਰਕੇ ਰੱਖਿਆ। ਤੇ ਅਸੀਂ ਜਦੋਂ ਪਾਣੀ ਥੱਲੇ ਜਾਂਦਾ ਵਾ, ਘਰਾਂ ਦੇ ਵਿੱਚੋਂ ਪਾਣੀ ਸੁੱਕਦਾ ਵਾ, ਉਸ ਤੋਂ ਬਾਅਦ ਅਸੀਂ ਇਹ ਸਾਰਾ ਜੋ ਵੀ ਰਾਸ਼ਨ ਆ, ਇਹ ਅਸੀਂ ਪਿੰਡਾਂ ਵਿੱਚ ਜਾਂਚ ਪੜਤਾਲ ਕਰਕੇ ਜਿਹੜੇ ਗਰੀਬ ਪਰਿਵਾਰ ਜ਼ਿਆਦਾ ਜਿਨ੍ਹਾਂ ਤੱਕ ਨਹੀਂ ਪਹੁੰਚ ਸਕੇ ਜਾਂ ਜੋ ਵੀ ਜੱਟ ਜ਼ਿਮੀਂਦਾਰ ਕਿਸਾਨ, ਉਹਨਾਂ ਤੱਕ ਅਸੀਂ ਪਹੁੰਚਦਾ ਕਰਾਂਗੇ। ਤੇ ਤੁਸੀਂ ਦੇਖ ਸਕਦੇ ਹੋ, ਸਾਰਾ ਸਭ ਸੰਗਤਾਂ ਦੇ ਸਹਿਯੋਗ ਨਾਲ ਹੀ ਆ ਜੋ ਸਾਡੇ ਕੋਲ ਇਹ ਸਾਰਾ ਰਾਸ਼ਨ ਪਿਆ ਵਾ। ਤੇ ਅਸੀਂ ਸਾਰਾ ਇਹ ਲੋੜਵੰਦ ਪਰਿਵਾਰਾਂ ਵਿੱਚ ਵੰਡਣਾ ਵਾ, ਪਰ ਅਸੀਂ ਮਾਫ ਕਰਿਓ, ਅਸੀਂ ਇਹ ਸਾਰਾ ਉਦੋਂ ਵੰਡਾਂਗੇ ਜਦੋਂ ਸਾਰਾ ਪਾਣੀ ਘਰਾਂ 'ਚ ਚਲ ਗਿਆ ਜਾਂ ਪਤਾ ਲੱਗ ਗਿਆ ਵੀ ਜਿਨ੍ਹਾਂ ਪਰਿਵਾਰਾਂ ਤੱਕ ਨਹੀਂ ਪਹੁੰਚ ਸਕਿਆ ਸਮਾਨ, ਉਹਨਾਂ ਪਰਿਵਾਰਾਂ ਤੱਕ ਹੀ ਅਸੀਂ ਪਹੁੰਚਾਵਾਂਗੇ। ਤੇ ਧੰਨਵਾਦ ਕਰਦੇ ਹਾਂ ਆਪ ਸਭ ਦਾ, ਸਾਰੀਆਂ ਸੰਗਤਾਂ ਜੋ ਸਾਨੂੰ ਇੰਨਾ ਪ੍ਰੇਮ, ਸਤਿਕਾਰ ਤੇ ਆਦਰ ਬਖਸ਼ ਰਹੀਆਂ, ਜੋ ਸਾਨੂੰ ਮਾਇਆ ਵਜੋਂ ਵੀ ਸਾਰਾ ਕੁਝ ਪਹਿਰਾ ਬਖਸ਼ਦੀਆਂ ਵਾ ਤੇ ਰਸਤਾਂ ਬਸਤਾਂ ਵਜੋਂ ਵੀ ਪਹਿਰਾ ਬਖਸ਼ਦੀਆਂ। ਠੀਕ ਹੈ ਜੀ। ਤੇ ਸਭ ਦੀ ਚੜ੍ਹਦੀ ਕਲਾ ਰਹਿਣ ਤੇ ਮਹਾਰਾਜ ਕਿਰਪਾ ਕਰਕੇ ਤੰਦਰੁਸਤੀਆਂ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।